ਇਹਨਾਂ ਦੀ ਜਲੰਧਰ ਦੇ ਲਤੀਫਪੁਰਾ ਇਲਾਕੇ ਦੇ ਵਿੱਚ ਗਰੀਬ ਮਜ਼ਦੂਰਾਂ ਦੇ ਘਰਾਂ ਨੂੰ ਢਾਹ ਦਿੱਤਾ ਗਿਆ, ਜਿਸ ਤੋਂ ਬਾਅਦ ਲੋਕ ਸੜਕਾਂ ਦੇ ਉੱਪਰ ਆ ਗਏ। ਰਹਿਣ ਨੂੰ, ਖਾਣ ਨੂੰ, ਪੀਣ ਨੂੰ ਬਹੁਤ ਔਖ ਹੋਈ ਪਈ ਹੈ, ਪਰ ਵੱਖ-ਵੱਖ ਸੰਸਥਾਵਾਂ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹਨਾਂ ਦੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਹੈਲਪ ਕੀਤੀ ਜਾਵੇ। ਠੰਡ ਸਿਖਰ ਦੀ ਇਸ ਵੇਲੇ ਚੱਲ ਰਹੀ ਹੈ। ਇਹ ਬਿਨਾਂ ਛੱਤ ਤੋਂ ਇੱਥੇ ਰਹਿ ਰਹੇ ਸੀ। ਹਾਲਾਂਕਿ ਖਾਲਸਾ ਏਡ ਦੇ ਵੱਲੋਂ ਇਹਨਾਂ ਨੂੰ ਟੈਂਟ ਮੁਹੱਈਆ ਕਰ ਦਿੱਤੇ ਗਏ ਨੇ, ਪਰ ਖਾਣ ਪੀਣ ਦਾ ਅਤੇ ਹੁਣ ਜਿਹੜਾ ਕੋਟੀਆਂ ਦਾ ਜਾਂ ਮੋਟੇ ਜਿਹੜੇ ਕੱਪੜੇ ਨੇ, ਉਹਨਾਂ ਦੀ ਸੇਵਾ ਜਿਹੜੀ ਹੈ ਵੱਖ-ਵੱਖ ਸੰਸਥਾਵਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਮੇਰੇ ਨਾਲ ਕੁੰਵਰ ਸਰਤਾਜ ਨੇ। ਸਰਤਾਜ ਜੀ, ਸਭ ਤੋਂ ਪਹਿਲਾਂ ਇਹੀ ਕਿ 2 ਸਾਲ ਪਹਿਲਾਂ ਤੁਸੀਂ ਵੀ ਇਦਾਂ ਕਿਸਾਨ ਧਰਨਿਆਂ ਦੇ ਉੱਪਰ ਬੈਠੇ ਸੀਗੇ, ਖੁੱਲੀਆਂ ਛੱਤਾਂ ਦੇ ਹੇਠ ਬੈਠੇ ਸੀਗੇ, ਤਾਂ ਉਹੀ ਦਰਦ ਅੱਜ ਇੱਥੇ ਲੈ ਕੇ ਆਇਆ ਤੁਹਾਨੂੰ?
ਬਿਲਕੁਲ ਜੀ, ਬੜਾ ਕੱਲ ਮੇਰੇ ਫਸਟ ਡੇ ਇੱਥੇ ਮੈਂ ਜਦੋਂ ਆਇਆ, ਕੱਲ ਦੇਖਿਆ ਮੈਂ ਆ ਕੇ ਤੇ ਇੱਕ ਦਰਦ ਦੇਖ ਕੇ ਸਭ ਤੋਂ ਪਹਿਲਾਂ ਇਹੀ ਆਇਆ ਕਿ ਇਸੇ ਤਰੀਕੇ ਨਾਲ ਜਦੋਂ 2 ਸਾਲ ਪਹਿਲਾਂ 26 ਨਵੰਬਰ ਨੂੰ ਅਸੀਂ ਪੰਜਾਬ ਤੋਂ ਇਦਾਂ ਹੀ ਤੁਰੇ ਸੀ ਤੇ 27, 28, 29 ਐਂਡ ਸੋ ਔਨ, ਜਿਹੜਾ 1.5 2 ਸਾਲ ਆਪਾਂ ਰਹੇ ਆ ਸੜਕਾਂ ਤੇ, ਇਹੀ ਦਰਦ ਆਇਆ ਕਿ ਇਦਾਂ ਹੀ ਸਾਡੇ ਵੀ ਘਰ ਸੀ ਸੜਕਾਂ ਦੇ ਸਾਈਡ ਤੇ। ਅਸੀਂ ਜਿਹੜਾ 2 ਸਾਲ ਉੱਥੇ ਸੰਤਾਪ ਹੰਢਾਇਆ ਜੀ ਜਿਹੜੇ ਕਾਲੇ ਕਾਨੂੰਨਾਂ ਦੇ ਖਿਲਾਫ, ਐਂਡ ਅੱਜ ਇਹਨਾਂ ਨੂੰ ਦੇਖ ਕੇ ਇਹੀ ਲੱਗਾ ਕਿ ਯਾਰ ਇਹ ਉਹੀ ਸਿਚੁਏਸ਼ਨ ਚ ਅੱਜ ਹੈਗੇ ਨੇ। ਜੇ ਉੱਥੇ ਲੋਕਾਂ ਨੇ ਪ੍ਰਮਾਤਮਾ ਦੀ ਮਿਹਰ ਨਾਲ ਸਾਡੀ ਕਿਤੇ ਬਾਂਹ ਫੜੀ ਸੀ, ਸਾਰੇ ਪੰਜਾਬ ਨੇ, ਸਾਰੇ ਮੁਲਕ ਨੇ, ਅੱਜ ਸਾਡਾ ਫਰਜ਼ ਬਣਦਾ ਹੈ ਕਿ ਆਪਣੇ ਫੈਲੋ ਸਿਟੀਜ਼ਨਸ, ਜਿਹੜੇ ਸਾਡੇ ਵੀਰ ਭਰਾ ਨੇ, ਸਾਡੇ ਬਜ਼ੁਰਗ ਬੈਠੇ ਨੇ, ਸਾਡਾ ਫਰਜ਼ ਹੈ ਕਿ ਅਸੀਂ ਇਹਨਾਂ ਦੇ ਨਾਲ ਸਾਥ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੋਈਏ ਜੀ।
ਕਿਹੜੀਆਂ-ਕਿਹੜੀਆਂ ਦਿੱਕਤਾਂ ਤੁਸੀਂ ਮਹਿਸੂਸ ਕਰ ਰਹੇ ਹੋ? ਹਾਲਾਂਕਿ ਇਹਨਾਂ ਤੋਂ ਤਾਂ ਦਿੱਕਤਾਂ ਸ਼ੁਰੂ ਹੁੰਦੀਆਂ ਤੇ ਖਤਮ ਵੀ ਮੈਨੂੰ ਲੱਗਦਾ ਵੀ ਜਿੱਥੇ ਘਰ ਹੀ ਉੱਜੜ ਗਏ, ਉਸ ਤੋਂ ਅੱਗੇ ਤਾਂ ਕੀ ਹੋ ਸਕਦਾ। ਤਾਂ ਤੁਸੀਂ ਕੀ ਮਹਿਸੂਸ ਕੀਤਾ ਇੱਥੇ ਆ ਕੇ? ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਸੇਵਾ ਤੁਸੀਂ ਇਸ ਵੇਲੇ ਕਰ ਰਹੇ ਹੋ?
ਦੇਖੋ ਜੀ, ਅਸੀਂ ਪਹਿਲੇ ਤਾਂ ਕੱਲ ਜਦੋਂ ਆਏ ਆ, ਜਦੋਂ ਇਸ ਟਾਈਮ ਤੇ ਟੈਂਪਰੇਚਰ ਕਾਫੀ ਜ਼ਿਆਦਾ ਡ੍ਰੌਪ ਕਰ ਗਿਆ, ਦਿਨੇ ਤਾਂ ਧੁੱਪ ਹੁੰਦੀ ਆ ਮਾੜੀ ਮੋਟੀ, ਤੇ ਇਹੀ ਫੀਲ ਕੀਤਾ ਕਿ ਜਿੰਨਾ ਮਰਜ਼ੀ ਆਪਾਂ ਕਹੀਏ ਕਿ ਆਪਾਂ ਸਾਡੇ ਕੋਲ ਕੱਪੜੇ ਨੇ, ਸਾਡੇ ਕੋਲ ਇਦਾਂ ਨੇ, ਪਰ ਜਿੱਥੇ ਕਿਤੇ ਬੱਚਿਆਂ ਦੀ ਤੇ ਹਾਈਜੀਨ ਦੀ ਜਿੱਥੇ ਗੱਲ ਆ ਜਾਂਦੀ ਹੈ, ਉੱਥੇ ਤਾਂ ਇੰਨੀ ਠੰਡ ਦੇ ਵਿੱਚ ਤੋਂ ਵੱਧ ਤੋਂ ਵੱਧ ਕੱਪੜੇ ਤੇ ਵੱਧ ਤੋਂ ਵੱਧ ਫੈਸਿਲਿਟੀਆਂ ਵੀ ਕੰਮ ਨਹੀਂ ਕਰਦੀਆਂ ਜਦੋਂ ਘਰੇ ਛੱਤ ਨਾ ਹੋਵੇ ਘਰ ਦੇ ਉੱਤੇ। ਬਾਕੀ ਐਨਜੀਓਜ਼ ਆ ਰਹੀਆਂ ਨੇ, ਬਾਕੀ ਐਨਜੀਓਜ਼ ਵੀ ਕੰਮ ਕਰ ਰਹੀਆਂ ਨੇ। ਇਹੀ ਅਪੀਲ ਹੈ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਆਪਾਂ ਯੂਥ ਜਿਹੜਾ ਹੈ, ਯੰਗਸਟਰਸ, ਆਪਣੇ ਬਜ਼ੁਰਗਾਂ ਨਾਲ ਆ ਕੇ, ਆਪਣੇ ਵੀਰ ਭਰਾਵਾਂ ਨਾਲ ਬੈਠ ਕੇ, ਇਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੋਈਏ ਜੀ। ਇਸ ਟਾਈਮ ਤੇ ਬਹੁਤ ਜ਼ਿਆਦਾ ਲੋੜ ਹੈ।
ਗੱਲਬਾਤ ਵੀ ਕੀਤੀ ਹੋਊਗੀ ਤਾਂ ਦਰਦ ਇਹਨਾਂ ਦਾ ਜਾਂ ਕੀ ਇਹਨਾਂ ਦਾ ਅੰਦਰੋਂ ਭਾਵਨਾਵਾਂ ਨੇ, ਕਿਉਂਕਿ ਬਹੁਤ ਔਖਾ ਇਸ ਵੇਲੇ ਹੋਇਆ ਪਿਆ। ਕੀ ਕੁਝ ਲੋਕ ਇੱਥੋਂ ਦੇ ਮਹਿਸੂਸ ਕਰ ਰਹੇ ਨੇ?
ਦੇਖੋ ਜੀ, ਮੇਰੀ ਗੱਲ ਹੋਈ ਕੱਲ ਬਜ਼ੁਰਗਾਂ ਨਾਲ ਹੋਈ ਹੈ ਗੱਲਬਾਤ, ਵੱਡਿਆਂ ਨਾਲ, ਇੱਥੇ ਪ੍ਰਧਾਨ ਜੀ ਨੇ, ਐਂਡ ਇਹੀ ਗੱਲ ਫੀਲ ਕੀਤੀ ਹੈ ਕਿ ਠੀਕ ਹੈ, ਅਸੀਂ ਸ਼ਹਿਰ ਦੇ ਵਿੱਚ ਬੈਠੇ ਹਾਂ, ਸਾਡੇ ਨਾਲ ਜੋ ਹੋਇਆ ਇੱਕ ਲੀਗਲ ਬੈਟਲ ਹੈ, ਸੁਪਰੀਮ ਕੋਰਟ ਦੇ ਆਰਡਰਸ ਨੇ, ਸਰਕਾਰਾਂ ਦੀਆਂ ਗੱਲਾਂ ਨੇ, that is something else, ਉਹ ਇੱਕ ਹਾਇਰ ਲੈਵਲ ਦੀਆਂ ਗੱਲਾਂ ਨੇ। ਬਟ ਬੀਇੰਗ ਫੈਲੋ ਸਿਟੀਜ਼ਨਸ ਜੇ ਆ ਕੇ ਆਪਾਂ ਇਹਨਾਂ ਨਾਲ ਬੈਠ ਕੇ ਆਪਣੇ ਵੀਰ ਭਰਾਵਾਂ ਦੇ ਨਾਲ ਇਹਨਾਂ ਦੀ ਗੱਲਬਾਤ ਸੁਣਦੇ ਹਾਂ, ਇਹਨਾਂ ਨਾਲ ਇਹੋ ਜੀ ਕੋਈ ਕੰਫਰਟ ਸ਼ੇਅਰ ਕਰਦੇ ਹਾਂ ਕਿ ਹਾਂ ਯਾਰ, ਅਸੀਂ ਤੁਹਾਡੇ ਨਾਲ ਖੜੇ ਹਾਂ, ਤੁਹਾਡੇ ਨਾਲ ਬੈਠੇ ਹਾਂ, ਇੱਕ ਡੰਗ ਦੀ ਜੋ ਰੋਟੀ ਇਹਨਾਂ ਨਾਲ ਅਸੀਂ ਬਹਿ ਕੇ ਖਾ ਲੈਂਦੇ ਹਾਂ, ਇਹ ਸਾਡਾ ਪਰਿਵਾਰ ਨੇ। ਐਂਡ ਇਹਨਾਂ ਨੂੰ ਇਹ ਚੀਜ਼ ਜਿਹੜੀ ਹੈ ਬਹੁਤ ਹੌਸਲਾ ਦਿੰਦੀ ਹੈ, because ਇਹ ਸਮੇਂ ਹੌਸਲੇ ਵਾਲੇ ਹੁੰਦੇ ਨੇ।
ਗੁਰੂ ਨਾਨਕ ਪਾਤਸ਼ਾਹ ਨੇ ਜਦੋਂ ਅਸੀਂ ਤੇ ਸਾਡੇ 2 ਸਾਲ ਪਹਿਲਾਂ ਆਪਾਂ ਸ਼ੁਰੂ ਹੋਏ ਸੀਗੇ, ਉਦੋਂ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਨਾਲ ਹੀ ਅਸੀਂ ਉਹ ਚੀਜ਼ ਆਪਣਾ ਸੰਤਾਪ, ਗਰਮੀਆਂ, ਬਾਰਿਸ਼ਾਂ, ਸਰਦੀਆਂ ਸੜਕਾਂ ਤੇ ਹੰਢਾਈਆਂ ਨੇ। ਅੱਜ ਸਰਦੀਆਂ ਦੇ ਮੌਸਮ ਦੇ ਵਿੱਚ ਉਹੀ ਰੁੱਤ ਦੇ ਵਿੱਚ ਇਹਨਾਂ ਨੂੰ ਸੜਕਾਂ ਤੇ ਬਹਿਣਾ ਪੈ ਗਿਆ। ਸੋ ਮੈਂ ਦਰਦ ਪਰਸਨਲੀ ਇਹ ਫੀਲ ਕਰ ਸਕਦਾ, ਜਿੰਨੀਆਂ ਮਰਜ਼ੀ ਫੈਸਿਲਿਟੀਆਂ ਹੋਣ, ਜਿੰਨੇ ਮਰਜ਼ੀ ਪਕਵਾਨ ਹੋਣ, ਜਿੰਨੇ ਮਰਜ਼ੀ ਕੱਪੜੇ ਹੋਣ, ਜਦੋਂ ਰਾਤ ਨੂੰ ਠੰਡੀ ਹਵਾ ਚੱਲਦੀ ਹੈ ਆਪਣੇ ਤਨ ਤੇ ਤੇ ਆਪਣੇ ਬੱਚਿਆਂ ਦੇ ਤਨ ਤੇ ਜਦੋਂ ਲੱਗਦੀ ਹੈ ਨਾ, ਉਹਦੇ ਵਰਗੀ ਉਹਨੂੰ ਕਿਸੇ ਚੀਜ਼ ਨਾਲ ਕੰਪੇਅਰ ਨਹੀਂ ਕੀਤਾ ਜਾ ਸਕਦਾ ਜੀ।
ਅੱਛਾ, ਮੈਂ ਇੱਥੇ ਬੱਚਿਆਂ ਨਾਲ ਗੱਲ ਵੀ ਕਰ ਰਿਹਾ ਸੀ, ਬੜਾ ਉਹਨਾਂ ਦੀ ਆਵਾਜ਼ 'ਚ ਵੀ ਦਰਦ ਹੈ ਕਿ ਅਸੀਂ ਇੱਥੇ ਹੀ ਤਿਆਰ ਹੁੰਨੇ ਆ, ਇੱਥੋਂ ਹੀ ਖਾਂਦੇ ਪੀਂਦੇ ਆ, ਇੱਥੋਂ ਹੀ ਸਕੂਲ ਜਾਂਦੇ ਆ, ਸਾਡੇ ਕੋਲ ਛੱਤ ਹੈ ਨਹੀਂ ਕਿ ਜਾਂ 2 ਦਿਨ ਪਹਿਲਾਂ ਛੱਤ ਸੀਗੀ, ਉੱਥੇ ਤਿਆਰ ਹੋ ਕੇ ਘਰੋਂ ਜਾਂਦੇ ਸੀਗੇ। ਬੱਚਿਆਂ ਦਾ ਬਹੁਤ ਇਸ ਵੇਲੇ ਔਖਾ।
ਬੱਚਿਆਂ ਦਾ ਦੇਖੋ, ਸਟੱਡੀ ਸਾਰੀ ਐਗਜ਼ਾਮ ਦੇ ਡੇਜ਼ ਨੇ ਜੀ। ਮੈਂ ਆਪ ਜੇ ਪ੍ਰੋਫੈਸਰ ਹਾਂ ਤੇ ਕਾਲਜਾਂ 'ਚ ਐਗਜ਼ਾਮ ਚੱਲ ਰਹੇ ਨੇ, ਸਕੂਲਸ ਦੇ ਵਿੱਚ ਐਗਜ਼ਾਮ ਆਉਣ ਵਾਲੇ ਨੇ ਜਨਵਰੀ ਫੈਬਰੂਰੀ ਦੇ ਵਿੱਚ। ਜਿਹੜੇ ਪੇਰੈਂਟਸ ਨੇ ਇਸ ਟਾਈਮ ਸਾਰਾ ਧਿਆਨ ਬੱਚਿਆਂ ਵੱਲ ਦੇਣਾ ਸੀ, ਉਹਨਾਂ ਦੇ ਫਿਊਚਰ ਵੱਲ ਦੇਣਾ ਸੀ, ਅੱਜ ਧਿਆਨ 36 ਪਾਸੇ ਡਾਇਵਰਟ ਹੋ ਗਿਆ। ਖਾਣਾ ਕਿੱਥੋਂ ਹੈ, ਤਿਆਰ ਕਿੱਥੋਂ ਹੋਣਾ ਹੈ, ਰਹਿਣਾ ਕਿੱਥੇ ਹੈ, ਬੱਚਿਆਂ ਨੇ ਸਕੂਲ ਕਿੱਦਾਂ ਜਾਣਾ ਹੈ, ਸਕੂਲ ਜਾ ਕੇ ਵੀ ਬੱਚਿਆਂ ਨੂੰ ਕਈ ਗੱਲਾਂ ਪੁੱਛਣੀਆਂ, ਸਵਾਲ ਉੱਠ ਰਹੇ ਨੇ। ਐਂਡ ਇਹ ਸਾਰੀਆਂ ਚੀਜ਼ਾਂ ਪੇਰੈਂਟਸ ਲਈ ਤਾਂ ਬਹੁਤ ਟੈਨਸ਼ਨ ਦੀ ਗੱਲ ਹੋ ਜਾਂਦੀ ਹੈ ਜੀ, because ਬੱਚੇ ਹੀ ਸਾਡੇ ਮੁਲਕ ਦਾ ਫਿਊਚਰ ਨੇ, ਬੱਚੇ ਸਾਡੇ ਪੰਜਾਬ ਦਾ ਫਿਊਚਰ ਨੇ। ਐਂਡ ਜੇ ਬੱਚੇ ਹੀ ਰਾਤਾਂ ਸੜਕਾਂ ਤੇ ਗੁਜ਼ਾਰਨਗੇ ਤਾਂ ਫਿਰ ਪੰਜਾਬ ਦਾ ਤੇ ਬਾਕੀ ਲੋਕਾਂ ਦਾ ਕੀ ਬਣੂਗਾ ਜੀ, ਸਾਡੇ ਰੈਜ਼ੀਡੈਂਟਸ ਦਾ?
ਅੱਛਾ ਬਜ਼ੁਰਗੋ, ਤੁਸੀਂ ਤਾਂ ਇਹ ਚੀਜ਼ ਨੂੰ ਹੰਢਾ ਰਹੇ ਹੋ, ਠੀਕ ਹੈ, ਤੁਹਾਡੀ ਸੇਵਾ 'ਚ ਜਾਂ ਤੁਹਾਡੇ ਹੌਸਲੇ ਲਈ ਇੱਥੇ ਲੋਕ ਆ ਰਹੇ ਨੇ, ਤਾਂ ਕੀ ਇਸ ਵੇਲੇ ਮਨ 'ਚ ਚੱਲ ਰਿਹਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਵਿਉਂਤਬੰਦੀ ਜਿਹੜੀ ਹੈ ਕੀਤੀ ਜਾਣੀ ਹੈ?
ਵੇਖੋ ਜੀ, ਵਿਉਂਤਬੰਦੀ ਅਜੇ ਤੇ ਸਾਨੂੰ ਕੁਛ ਨਹੀਂ ਨਜ਼ਰ ਆ ਰਿਹਾ। ਕੋਈ ਸਰਕਾਰ ਦਾ ਨੁਮਾਇੰਦਾ ਸਾਡੇ ਕੋਲ ਆਇਆ ਨਹੀਂ। ਇਹੋ ਜਿਹੀਆਂ ਜਥੇਬੰਦੀਆਂ ਜਿਹੜੀਆਂ ਉਹ ਸਾਨੂੰ ਹੌਸਲਾ ਅਫਜ਼ਾਈ ਜਾਣ ਕੇ ਦੇ ਰਹੀਆਂ ਨੇ, ਜੋ ਖਾਣ ਪੀਣ ਦੀਆਂ ਚੀਜ਼ਾਂ ਇਹ ਜਥੇਬੰਦੀਆਂ ਲੈ ਕੇ ਆ ਰਹੀਆਂ ਨੇ। ਕੋਈ ਗੌਰਮੈਂਟ ਦਾ ਅਜੇ ਤੱਕ ਨੁਮਾਇੰਦਾ ਸਾਡੇ ਕੋਲ ਪਹੁੰਚਿਆ ਹੀ ਨਹੀਂ। 5 ਦਿਨ ਹੋ ਗਏ ਨੇ ਅਸੀਂ ਛੱਤ ਦੇ ਥੱਲੇ ਬੈਠੇ ਆ। ਬਾਕੀ ਹਾਲਾਤ ਤੁਸੀਂ ਦੇਖਣ ਹੀ ਰਹੇ ਹੋ ਕਿੱਦਾਂ ਇੱਥੇ ਗੁਜ਼ਾਰਾ ਡੇ ਕਰਨ। ਨਾ ਇੱਥੇ ਕੋਈ ਬਾਹਰ ਅੰਦਰ ਜਾਣ ਦੀ ਜਗ੍ਹਾ, ਲੈਟਰਨ ਵਾਸਤੇ ਕੋਈ ਜਗ੍ਹਾ ਨਹੀਂ। ਆਹ ਖਾਲਸਾ ਏਡ ਵਾਲਿਆਂ ਨੇ ਕੱਲ੍ਹ ਦੇ ਤੰਬੂ ਲਾ ਕੇ ਦੇਣ ਦੇ ਨੇ ਤੇ ਅਸੀਂ ਇਹ ਰਾਤੀ ਮੇਰੇ ਬੇਟੇ ਰਾਤੀ ਵੇਖ ਕੇ ਆਈ, ਅਸੀਂ ਛੱਤ ਤੇ ਸੜਕਾਂ ਦੇ ਉੱਤੇ ਲੰਮੇ ਪਏ, ਉੱਦਾਂ ਹੀ ਬੈਠੇ ਆ, ਸੜਕ ਤੇ ਲੀੜੇ ਵਿਛਾ ਵਿਛਾ ਕੇ ਸੁੱਤੇ ਆ। ਇਹ ਕੋਈ ਸਾਡਾ ਜੀਣਾ ਤੇ ਹੈ ਹੀ ਨਹੀਂਗਾ। ਇਹ ਬਾਕੀ ਇਹਨਾਂ ਦੀ ਗੌਰਮੈਂਟ ਦੀ, ਅਸੀਂ ਤਾਂ ਗੌਰਮੈਂਟ ਆਮ ਆਦਮੀ ਪਾਰਟੀ ਨੂੰ ਬੜੀ ਚੰਗੀ ਪਾਰਟੀ ਸਮਝ ਕੇ ਵੋਟਾਂ ਪਾ ਕੇ ਅਸੀਂ ਜਿਤਾਇਆ ਸੀ। ਅੱਜ ਉਹੀ ਉਹਦੀ ਪਾਰਟੀ, ਅਸੀਂ ਤਾਂ ਨੇ ਸਭ ਤੋਂ ਨਿਕੰਮੀ ਪਾਰਟੀ ਹੈ ਹੀ ਉਹ ਪਾਰਟੀ ਹੈ।
ਤੇ ਦੂਜੀ ਵਾਰੀ ਉਜਾੜਾ ਹੋ ਗਿਆ ਜੀ ਹੁਣ ਤਾਂ।
ਦੂਜੇ ਇੱਕ ਵਾਰੀ ਪਾਕਿਸਤਾਨ ਤੋਂ ਉਜੜੇ ਆ, ਉਹ ਤਾਂ ਅਸੀਂ ਨਹੀਂ ਦੇਖਿਆ, ਅੱਜ ਦੁਬਾਰਾ ਪਾਕਿਸਤਾਨ ਦੇਸ਼ ਤੇ ਲਿਆ ਬਣਦਾ। ਹਾਂਜੀ, ਬਾਕੀ ਅਸੀਂ ਤਾਂ ਨੇ ਵੀ ਚਲੋ ਪ੍ਰਮਾਤਮਾ ਦੇ ਆਸਰੇ ਅਸੀਂ ਤਾਂ ਇੱਥੇ ਬੈਠੇ ਆ ਜੀ ਹੁਣ। ਹਾਂਜੀ, ਹੋਰ ਸਾਡਾ ਆਸਰਾ ਕੋਈ ਹੈ ਜੀ ਨਹੀਂ।
ਤੇ ਬੱਚੇ ਫਿਰ ਨਾਲ ਹੀ ਆ ਜੀ ਇੱਥੇ ਹੀ ਫਿਰ ਰੋਡ ਤੇ?
ਬੱਚੇ ਨਾਲ ਹੀ ਇੱਥੇ ਨੇ। ਬੱਚੇ ਆ ਵੀ ਹੁਣ ਖਾਲਸਾ ਏਡ ਵਾਲਿਆਂ ਨੂੰ ਟੈਂਟ ਟੂਟ ਸਾਨੂੰ ਲਵਾ ਕੇ ਦਿੱਤੇ ਕੱਲ੍ਹ ਦੇ, ਤੇ ਚਲੋ ਮਾੜਾ ਮੋਟਾ ਗੁਜ਼ਾਰਾ ਬੱਚਿਆਂ ਦਾ ਕਰੀਦਾ ਤੇ ਆਪ ਸਾਰੀ ਰਾਤ ਏਦਾਂ ਹੀ ਫਿਰ ਤੁਰ, ਕਦੀ ਕੋਈ ਆ ਗਿਆ, ਕਦੀ ਕੋਈ, ਟਾਈਮ ਪਾਸ ਕਰ ਲਈਦਾ। ਸਾਨੂੰ ਜ਼ਿਆਦਾ ਬੱਚਿਆਂ ਦਾ ਹੀ ਆ, ਸਾਡਾ ਤਾਂ ਚਲੋ ਫਿਰ ਵੀ ਇੱਧਰ ਉੱਧਰ ਘੁੰਮ ਕੇ ਬਹਿ ਗਿਆ ਕਿਸੇ ਕੇ ਤੇ ਟਾਈਮ ਪਾਸ ਕਰਾਂਗੇ।
ਤਾਂ ਬੜੀ ਸਿਚੁਏਸ਼ਨ ਇਸ ਵੇਲੇ ਮਾੜੀ ਆ ਕਿ ਦੇਖੋ ਕਿ ਬਾਪੂ ਹੋਣੀ ਬੋਲ ਤਾਂ ਰਹੇ ਨੇ, ਪਰ ਇਹਨਾਂ ਦੀ ਆਵਾਜ਼ ਦੇ ਵਿੱਚ ਦਰਦ ਬਹੁਤ ਹੈ ਕਿ ਆਪ ਕਹਿੰਦੇ ਕਿ ਸਾਰੀ ਰਾਤ ਅਸੀਂ ਇੱਥੇ ਤੁਰੇ ਫਿਰਦੇ ਹਾਂ। ਦੇਖੋ ਕਿ ਜਿਵੇਂ ਬਜ਼ੁਰਗ ਮਾਤਾ ਨੇ, ਬੱਚੇ ਨੇ ਛੋਟੇ ਛੋਟੇ, ਤਾਂ ਇੱਥੇ ਹੀ ਸਾਰਾ ਕੁਝ ਚੱਲ ਰਿਹਾ। ਪਿੱਛੇ ਖਾਲਸਾ ਏਡ ਵਾਲਿਆਂ ਨੇ ਆ ਟੈਂਟ ਲਾਏ ਨੇ, ਤਾਂ ਇਹ ਸਾਹਮਣੇ ਦੇਖੋ ਕਿ ਇੱਥੇ ਹੀ ਲੋਕ ਕੂੜਾ ਸੁੱਟਦੇ ਸੀਗੇ, ਤਾਂ ਹੁਣ ਇਸੇ ਜਗ੍ਹਾ ਦੇ ਬਿਲਕੁਲ ਨਾਲ ਇਹਨਾਂ ਨੂੰ ਟੈਂਟ ਲਾਉਣ ਲਈ ਮਜਬੂਰ ਹੋਣਾ ਪਿਆ। ਬੱਚੇ ਨੇ, ਬਜ਼ੁਰਗ ਨੇ, ਤਾਂ ਹੁਣ ਰਾਤ ਦਾ ਸਮਾਂ ਹੋ ਗਿਆ, ਤਾਂ ਇੱਥੇ ਅੱਗ ਸੇਕ ਰਹੇ ਨੇ। ਕੁਝ ਸੰਸਥਾਵਾਂ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਰਾਹਤ ਦੇ ਦਿੱਤੀ ਜਾਵੇ, ਪਰ ਜਿਹੜੀ ਪੂਰਤੀ ਘਰ ਦੇ ਨਾਲ ਹੋਣੀ ਹੈ ਉਹ ਘਰ ਤੋਂ ਬਿਨਾਂ ਨਹੀਂ ਹੋ ਸਕਦੀ, ਕਿਉਂਕਿ ਇਨਸਾਨ ਦਾ ਇੱਕ ਘਰ ਹੀ ਹੁੰਦਾ ਆਪਣਾ, ਜਿਹੜਾ ਜਿੱਥੇ ਮਰਜ਼ੀ ਫਿਰ ਤੁਰ ਕੇ ਆ ਜਾਵੇ, ਪਰ ਸ਼ਾਮ ਨੂੰ ਆਪਣੇ ਘਰ ਦੇ ਵਿੱਚ ਜਦੋਂ ਆ ਜਾਂਦਾ ਤਾਂ ਉਸ ਨੂੰ ਸਕੂਨ ਮਿਲ ਜਾਂਦਾ। ਤਾਂ ਸਕੂਨ ਦੀ ਉਡੀਕ ਦੇ ਵਿੱਚ ਨੇ। ਕਹਿੰਦੇ ਕਿ 1947 ਦੇ ਵਿੱਚ ਜਦੋਂ ਇੱਕ ਵਾਰ ਉਜੜੇ ਸੀ ਤਾਂ ਮਸਾਂ ਕਿਤੇ ਹੁਣ ਜਾ ਕੇ ਟਿਕਾ ਮਿਲਿਆ ਸੀ ਇਹਨਾਂ ਨੂੰ, ਤਾਂ ਹੁਣ ਫੇਰ ਇੱਕ ਵਾਰ ਤੋਂ ਇਹਨਾਂ ਦਾ ਉਜਾੜਾ ਹੋ ਗਿਆ। ਤਾਂ ਲੋਕ ਕਹਿੰਦੇ ਕਿ ਕਈਆਂ ਨੇ ਤਾਂ ਉਹ ਵਾਲਾ ਉਜਾੜਾ ਨਹੀਂ ਸੀ ਦੇਖਿਆ, ਪਰ ਅਸੀਂ ਇਹ ਵਾਲਾ ਉਜਾੜਾ ਜ਼ਰੂਰ ਦੇਖ ਲਿਆ ਕਿ ਸਾਡੇ ਨਾਲ ਇਸ ਵੇਲੇ ਇੱਥੋਂ ਦਾ ਪ੍ਰਸ਼ਾਸਨ, ਇੱਥੋਂ ਦੇ ਲੋਕ ਕਿਸ ਤਰੀਕੇ ਦਾ ਵਤੀਰਾ ਕਰ ਰਹੇ ਨੇ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, daily post punjabi.